ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਰਸ-ਭਿੰਨੇ ਟੀਂਡੇ ਬਣਾਉਣ ਵਾਸਤੇ ਇੱਥੇ ਮੈਂ ਅੱਧਾ ਕਿਲੋ ਟੀਂਡੇ ਲੈ ਲਿੱਤੇ ਹੋਏ ਨੇ। ਤਾਂ ਇਹ ਸਭ ਤੋਂ ਪਹਿਲਾਂ ਇਹਨਾਂ ਟਿੰਡਿਆਂ ਨੂੰ ਚੰਗੀ ਤਰ੍ਹਾਂ ਛਿੱਲ ਲੈਣਾ ਹੈ ਤੇ ਇਸ ਤਰ੍ਹਾਂ ਮੈਂ ਸਾਰੇ ਹੀ ਟਿੰਡੇ ਛਿੱਲ ਕੇ ਇੱਕ ਪਲੇਟ ਦੇ ਵਿੱਚ ਰੱਖ ਲੈਣੇ ਨੇ। ਰਸ-ਭਿੰਨੇ ਟਿੰਡਿਆਂ ਦੀ ਸਬਜ਼ੀ ਮੈਂ ਬਿਲਕੁਲ ਨਵੇਂ ਤਰੀਕੇ ਦੇ ਨਾਲ ਤੁਹਾਨੂੰ ਬਣਾਉਣੀ ਦੱਸਾਂਗੀ, ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਏਗੀ। ਤੇ ਇਸ ਤਰ੍ਹਾਂ ਸਾਰੇ ਹੀ ਟਿੰਡੇ ਮੈਂ ਇੱਕ ਪਲੇਟ ਦੇ ਵਿੱਚ ਛਿੱਲ ਕੇ ਰੱਖ ਲਿੱਤੇ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿੱਤਾ ਹੈ। ਹੁਣ ਇਸ ਦੇ ਪੀਸ ਕੱਟਾਂਗੇ। ਤੇ ਦੇਖੋ, ਇਸ ਤਰ੍ਹਾਂ ਮੈਂ ਇਸ ਦੇ ਪੀਸ ਕੱਟ ਰਹੀ ਹਾਂ। ਸਾਰੇ ਹੀ ਟਿੰਡੇ ਮੈਂ ਇਸੇ ਤਰ੍ਹਾਂ ਕੱਟ ਕੇ ਇੱਕ ਪਲੇਟ ਦੇ ਵਿੱਚ ਰੱਖ ਲੈਣੇ ਨੇ। ਇਹ ਟਿੰਡਿਆਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਏਗੀ। ਤੇ ਟਿੰਡੇ ਦੇਖੋ, ਮੈਂ ਸਾਰੇ ਕੱਟ ਰਹੀ ਹਾਂ। ਬੜੀ ਹੀ ਜਲਦੀ ਇਹ ਟਿੰਡੇ ਕੱਟੇ ਗਏ ਨੇ। ਤੇ ਦੇਖੋ, ਟਿੰਡੇ ਸਾਰੇ ਮੈਂ ਇੱਕ ਪਲੇਟ ਦੇ ਵਿੱਚ ਕੱਟ ਕੇ ਰੱਖ ਲਿੱਤੇ ਨੇ ਤੇ ਹੁਣ ਸਬਜ਼ੀ ਬਣਾਉਣ ਦੀ ਤਿਆਰੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਮੈਂ ਅੱਧੀ ਕੜਛੀ ਤੇਲ ਦੀ ਲੈ ਲਿੱਤੀ ਹੈ ਤੇ ਉਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਿੱਤਾ ਹੈ। ਤੇ ਹੁਣ ਇਸ ਦੇ ਵਿੱਚ ਮੈਂ ਟਿੰਡੇ ਪਾ ਦਿੱਤੇ ਨੇ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਟਿੰਡਿਆਂ ਨੂੰ ਦੋ ਮਿੰਟ ਤੱਕ ਹਾਈ ਫਲੇਮ ਦੇ ਉੱਪਰ ਫਰਾਈ ਕਰਨਾ ਹੈ ਤੇ ਇਹਨਾਂ ਟਿੰਡਿਆਂ ਨੂੰ ਲਗਾਤਾਰ ਹਿਲਾਉਂਦੇ ਹੋਏ ਫਰਾਈ ਕਰ ਲੈਣਾ ਹੈ। ਤੇ ਤਕਰੀਬਨ ਇੱਥੇ ਟਿੰਡਿਆਂ ਨੂੰ ਫਰਾਈ ਕਰਦੇ ਹੋਏ ਮੈਨੂੰ ਦੋ ਮਿੰਟ ਹੋ ਗਏ ਨੇ। ਤੇ ਹੁਣ ਇਸ ਤੋਂ ਬਾਅਦ ਆਪਾਂ ਇਸ ਨੂੰ ਢੱਕਣ ਢੱਕ ਕੇ ਪਕਾਵਾਂਗੇ। ਤੇ ਦੋ ਮਿੰਟ ਪੂਰੇ ਹੋ ਚੁੱਕੇ ਨੇ। ਹੁਣ ਜਦੋਂ ਕਿ ਮੈਂ ਇਸ ਦੇ ਉੱਪਰ ਢੱਕਣ ਦੇ ਦਿੱਤਾ ਹੈ ਤੇ ਹੁਣ ਇਸ ਨੂੰ ਪੰਜ ਤੋਂ ਛੇ ਮਿੰਟ ਲਈ ਲੋ ਟੂ ਮੀਡੀਅਮ ਫਲੇਮ ਤੇ ਇਸੇ ਤਰ੍ਹਾਂ ਪਕਾਉਣਾ ਹੈ। ਵਿੱਚੋਂ ਦੀ ਮੈਂ ਟਿੰਡਿਆਂ ਨੂੰ ਇੱਕ ਦੋ ਵਾਰੀ ਹਿਲਾ ਵੀ ਲਿਆ ਸੀ। ਤੇ ਇਸ ਤਰ੍ਹਾਂ ਮੈਂ ਟਿੰਡਿਆਂ ਨੂੰ ਵਿੱਚੋਂ ਦੀ ਇੱਕ ਦੋ ਵਾਰੀ ਹਿਲਾ ਵੀ ਲਿਆ ਤਾਂ ਜੋ ਇਹ ਜਲਣ ਨਾ। ਤੇ ਹੁਣ ਇਹਨਾਂ ਨੂੰ ਆਪਾਂ ਫਿਰ ਤੋਂ ਢੱਕ ਦਾਂਗੇ। ਤੇ ਤਕਰੀਬਨ ਮੈਨੂੰ ਇਸੇ ਤਰ੍ਹਾਂ ਪਕਾਉਂਦੇ ਹੋਏ ਛੇ ਕੁ ਮਿੰਟ ਹੋ ਗਏ ਨੇ ਤੇ ਟਿੰਡੇ ਜਿਹੜੇ ਹੈਗੇ ਨੇ ਅੱਧੇ ਤੋਂ ਜ਼ਿਆਦਾ ਪੱਕ ਚੁੱਕੇ ਨੇ। ਇਸੇ ਸਟੇਜ ਤੱਕ ਹੀ ਆਪਾਂ ਟਿੰਡਿਆਂ ਨੂੰ ਫਰਾਈ ਕਰਨਾ ਸੀ ਤੇ ਟਿੰਡੇ ਅੱਧੇ ਤੋਂ ਜ਼ਿਆਦਾ ਫਰਾਈ ਹੋ ਚੁੱਕੇ ਨੇ। ਬਾਕੀ ਦਾ ਇਹਨਾਂ ਨੂੰ ਆਪਾਂ ਜਦੋਂ ਮਸਾਲੇ ਦੇ ਵਿੱਚ ਪਾਵਾਂਗੇ ਉਦੋਂ ਪਕਾਵਾਂਗੇ। ਤੇ ਹੁਣ ਇਹਨੂੰ ਇੱਕ ਸਾਈਡ ਤੇ ਰੱਖ ਦਿੰਨੇ ਆ। ਤੇ ਹੁਣ ਮੈਂ ਇੱਕ ਹੋਰ ਕੜਾਈ ਲੈ ਲਿੱਤੀ ਹੈ, ਇਸ ਦੇ ਵਿੱਚ ਵੀ ਮੈਂ ਅੱਧੀ ਕੜਛੀ ਤੇਲ ਦੀ ਪਾ ਦਿੱਤੀ ਹੈ ਤੇ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ। ਤੇ ਇਸ ਦੇ ਵਿੱਚ ਹੁਣ ਮੈਂ ਇੱਕ ਵੱਡਾ ਪਿਆਜ਼ ਬਰੀਕ ਬਰੀਕ ਕੱਟ ਕੇ ਪਾ ਲਿੱਤਾ ਹੈ। ਤੇ ਇਸ ਪਿਆਜ਼ ਨੂੰ ਆਪਾਂ ਲਾਈਟ ਬਰਾਊਨ ਹੋਣ ਤੱਕ ਭੁੰਨਣਾ ਹੈ, ਬਹੁਤ ਜ਼ਿਆਦਾ ਆਪਾਂ ਇਹਨੂੰ ਬਰਾਊਨ ਨਹੀਂ ਕਰਨਾ। ਲਗਾਤਾਰ ਮੀਡੀਅਮ ਫਲੇਮ ਤੇ ਹਿਲਾਉਂਦੇ ਹੋਏ ਇਸ ਨੂੰ ਲਾਈਟ ਬਰਾਊਨ ਕਰ ਲੈਣਾ ਹੈ।
ਤੇ ਪਿਆਜ਼ ਨੂੰ ਬਰਾਊਨ ਹੁੰਦੇ ਬਹੁਤ ਟਾਈਮ ਨਹੀਂ ਲੱਗਣਾ, ਕਿਉਂਕਿ ਤੇਲ ਵੀ ਆਪਣਾ ਬਹੁਤ ਵਧੀਆ ਤਰੀਕੇ ਨਾਲ ਗਰਮ ਹੋ ਚੁੱਕਾ ਸੀ। ਤੇ ਦੇਖੋ, ਪਿਆਜ਼ ਲਾਈਟ ਬਰਾਊਨ ਹੋ ਚੁੱਕਾ ਹੈ ਤੇ ਹੁਣ ਇਸ ਦੇ ਵਿੱਚ ਮੈਂ ਦਰਦਰਾ ਪੀਸਿਆ ਹੋਇਆ ਅਦਰਕ ਪਾ ਰਹੀ ਹਾਂ। ਤੁਸੀਂ ਚਾਹੋ ਤਾਂ ਇਹ ਅਦਰਕ ਦੀ ਪੇਸਟ ਵੀ ਪਾ ਸਕਦੇ ਹੋ ਇੱਥੇ। ਤੇ ਨਾਲ ਹੀ ਇੱਥੇ ਮੈਂ ਤਿੰਨ ਚਾਰ ਹਰੀਆਂ ਮਿਰਚਾਂ ਵੀ ਪਾ ਦਿੱਤੀਆਂ ਨੇ ਕੱਟ ਕੇ ਕੁੜੱਤਣ ਦੇ ਵਾਸਤੇ। ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਇੱਕ ਵਾਰੀ ਹਿਲਾ ਲਿੱਤਾ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਮੈਂ ਇੱਥੇ ਦੋ ਟਮਾਟਰਾਂ ਦੀ ਪੇਸਟ ਬਣਾ ਕੇ ਤਿਆਰ ਕਰ ਲਿੱਤੀ ਹੋਈ ਹੈ ਤੇ ਇਹ ਵੀ ਮੈਂ ਇੱਥੇ ਹੀ ਪਾ ਦਾਂਗੀ। ਹੁਣ ਇਸ ਨੂੰ ਵੀ ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਲੈਣਾ ਹੈ। ਬਸ ਤਕਰੀਬਨ ਇੱਕ ਡੇਢ ਮਿੰਟ ਤੱਕ ਹੀ ਇਹਨੂੰ ਹਿਲਾਣਾ ਚੰਗੀ ਤਰ੍ਹਾਂ। ਤੇ ਇਸ ਦੇ ਵਿੱਚ ਹੁਣ ਮੈਂ ਪਾਵਾਂਗੀ ਅੱਧਾ ਚਮਚ ਹਲਦੀ ਪਾਊਡਰ ਤੇ ਨਾਲ ਹੀ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ, ਇਹ ਮੈਂ ਰੰਗਤ ਦੇ ਲਈ ਪਾਇਆ ਹੈ, ਤੇ ਅੱਧਾ ਚਮਚ ਨਮਕ ਦਾ। ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਕੇ ਫਿਰ ਆਪਾਂ ਇਹਨਾਂ ਨੂੰ ਢੱਕ ਦੇਣਾ ਤੇ ਫਲੇਮ ਆਪਾਂ ਲੋ ਟੂ ਮੀਡੀਅਮ ਹੀ ਰੱਖਣੀ ਹੈ। ਤੇ ਦੇਖੋ, ਹੁਣ ਇਸ ਨੂੰ ਮੈਂ ਢੱਕ ਦਿੱਤਾ ਤੇ ਇਸ ਨੂੰ ਆਪਾਂ ਤਕਰੀਬਨ ਤਿੰਨ ਚਾਰ ਮਿੰਟ ਤੱਕ ਪਕਾਵਾਂਗੇ, ਤਾਂ ਜੋ ਜਿਹੜੇ ਮਸਾਲੇ ਹੈਗੇ ਉਹਨਾਂ ਦਾ ਕੱਚਾਪਨ ਦੂਰ ਹੋ ਜੇ। ਤੇ ਦੇਖੋ, ਮਸਾਲਿਆਂ ਦਾ ਕੱਚਾਪਨ ਦੂਰ ਹੋ ਗਿਆ ਤੇ ਮਸਾਲਿਆਂ ਨੇ ਤੇਲ ਵੀ ਛੱਡਣਾ ਸ਼ੁਰੂ ਕਰ ਦਿੱਤਾ। ਮਸਾਲਾ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਭੁੱਜ ਕੇ ਤਿਆਰ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਮੈਂ ਅੱਧਾ ਕੱਪ ਪਾਵਾਂਗੀ ਗਰਮ ਪਾਣੀ ਦਾ, ਤੇ ਮੈਂ ਅੱਧਾ ਕੱਪ ਗਰਮ ਪਾਣੀ ਦਾ ਪਾ ਦਿੱਤਾ ਹੈ। ਤੇ ਹੁਣ ਇੱਕ ਉਬਾਲਾ ਆਉਣ ਤੱਕ ਦੀ ਵੇਟ ਕਰਦੇ ਹਾਂ। ਤੇ ਇੱਕ ਉਬਾਲਾ ਆ ਚੁੱਕਾ ਹੋਇਆ, ਇਸ ਨੂੰ ਚੰਗੀ ਤਰ੍ਹਾਂ ਹੁਣ ਹਿਲਾ ਲੈਣਾ। ਇਸ ਨੂੰ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਹੁਣ ਇਸ ਦੇ ਵਿੱਚ ਪਾ ਦਾਂਗੇ ਫਰਾਈ ਕੀਤੇ ਹੋਏ ਟਿੰਡੇ। ਤੁਸੀਂ ਵੀ raseele ਟਿੰਡੇ ਇੱਕ ਵਾਰੀ ਇਸੇ ਤਰੀਕੇ ਦੇ ਨਾਲ ਬਣਾ ਕੇ ਦੇਖਣਾ, ਬਹੁਤ ਹੀ ਜ਼ਿਆਦਾ ਵਧੀਆ ਬਣਨਗੇ। ਤੇ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ। ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦੇਣਾ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਲਿੱਤਾ ਤੇ ਹੁਣ ਇਹਨਾਂ ਨੂੰ ਢੱਕ ਕੇ ਤਿੰਨ ਚਾਰ ਮਿੰਟ ਲਈ ਲੋ ਟੂ ਮੀਡੀਅਮ ਫਲੇਮ ਤੇ ਪਕਾਵਾਂਗੇ, ਤਾਂ ਜੋ ਟਿੰਡੇ ਥੋੜੇ ਜਿਹੇ ਜਿਹੜੇ ਕੱਚੇ ਹੈਗੇ ਨੇ ਉਹ ਵੀ ਚੰਗੀ ਤਰ੍ਹਾਂ ਪੱਕ ਜਾਣ। ਤੇ ਟਿੰਡਿਆਂ ਦੀ ਸਬਜ਼ੀ ਦੇਖੋ ਕਿੰਨੀ ਜ਼ਿਆਦਾ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋ ਗਈ ਏ। ਹੁਣ ਇਸ ਦੇ ਵਿੱਚ ਪਾਵਾਂਗੀ ਮੈਂ garammasala ਤੇ ਨਾਲ ਹੀ ਇਸ ਦੇ ਮੈਂ ਪਾ ਦਿੱਤਾ ਹਰਾ ਧਨੀਆ ਬਰੀਕ ਬਰੀਕ ਕੱਟਿਆ ਹੋਇਆ, ਤੇ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਗਈ ਹੈ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਸਬਜ਼ੀ ਬਣ ਕੇ ਤਿਆਰ ਹੋਈ ਹੈ। ਇਹ ਸਬਜ਼ੀ ਜਿੰਨੀ ਦੇਖਣ ਦੇ ਵਿੱਚ ਵਧੀਆ ਲੱਗ ਰਹੀ ਹੈ, ਖਾਣ ਦੇ ਵਿੱਚ ਵੀ ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ।